ਅਜੇ ਤੀਕ ਪੰਜਾਬ ਨਹੀਂ ਭੁੱਲ ਸਕਦਾ ਜੋ ਹੋਇਆ ਸੀ ਕਿਤੇ ਸਰਹੰਦ ਅੰਦਰ, ਕਿਸੇ ਚਿਣੇ ਤੇ ਕਿਸੇ ਚਿਣਵਾਏ ਹੈ ਸਨ ਛੋਟੇ ਲਾਲ ਦਸਮੇਸ਼ ਤੇ ਕੰਧ ਅੰਦਰ। ਵੇਖ ਜਿਨ੍ਹਾਂ ਨੂੰ ਜਹਾਨ ਸੀ ਕਹਿ ਉੱਠਦਾ ਸਾਹਿਬਜ਼ਾਦੇ ਨੀ ਅੱਖ ਮਹਿਤਾਬ ਦੀ ਏ, ਕੰਧ ਸਰਹੰਦ ਨੂੰ ਯਾਦ ਕਰਕੇ ਰੋਂਦੀ ਅਜੇ ਤੱਕ ਧਰਤ ਪੰਜਾਬ ਦੀ। ਆਓ ਫਿਰ ਸਭ ਤੋਂ ਪਹਿਲਾਂ ਆਪਣੀ ਮਨ ਬਿਰਤੀ ਨੂੰ ਇਕਾਗਰ ਕਰਨ ਦੇ ਵਾਸਤੇ ਫਤਿਹ ਦੇ ਸਿਮਰਨ ਦੇ ਨਾਲ ਜੁੜਨ ਦਾ ਯਤਨ ਕਰੀਏ। ਦੋ ਵਾਰ ਵਾਹਿਗੁਰੂ ਕਹਿ ਕੇ ਫਤਿਹ ਬੁਲਾਈਏ। ਫਤਿਹ ਬੁਲਾਉਣ ਨਾਲ ਮਨ ਇਕਾਗਰ ਹੋ ਜਾਂਦਾ ਹੈ, ਇਕਾਗਰ ਹੋਇਆ ਮਨ ਗੁਰੂ ਚਰਨਾਂ ਨਾਲ ਜੁੜ ਜਾਂਦਾ ਹੈ, ਸਾਡੇ ਸਵਾਸ ਲੇਖੇ ਵਿੱਚ ਲੱਗ ਜਾਂਦੇ ਨੇ, ਸਾਡਾ ਸਮਾਂ ਸਫਲਾ ਹੋ ਜਾਂਦਾ ਹੈ। ਸਾਹਿਬਜ਼ਾਦਿਆਂ ਨੇ ਸਰਹੰਦ ਦੀ ਧਰਤੀ ਤੇ ਜਾ ਕੇ ਫਤਿਹ ਬੁਲਾਈ ਸੀ, ਐਸੀ ਫਤਿਹ ਬੁਲਾਈ ਕਿ ਉਹ ਧਰਤੀ ਦਾ ਹੀ ਨਾਮ ਫਤਿਹਗੜ੍ਹ ਸਾਹਿਬ ਜਿਹੜਾ ਹੈ ਇਤਿਹਾਸ ਦੇ ਪੰਨਿਆਂ ਵਿੱਚ ਅੰਕਿਤ ਹੋ ਗਿਆ। ਜਦੋਂ ਫਤਿਹ ਬੁਲਾਉਂਦੇ ਆ ਗੱਜ ਵੱਜ ਕੇ ਬੁਲਾਇਆ ਕਰੀਏ, ਸਾਡੀ ਰਸਨਾ ਸਫਲੀ ਹੋ ਜਾਂਦੀ ਹੈ। ਕੋਈ ਰਸਮ ਨਹੀਂ ਕਿ ਫਤਿਹ ਬੁਲਾਉਣੀ ਹੈ, ਫਤਿਹ ਇੱਕ ਸਿਮਰਨ ਵੀ ਹੈ, ਸਾਡੇ ਸਵਾਸ ਲੇਖੇ ਵਿੱਚ ਲੱਗ ਜਾਂਦੇ ਨੇ, ਸਾਡਾ ਗੁਰੂ ਚਰਨਾਂ ਵਿੱਚ ਆਉਣਾ ਪ੍ਰਵਾਨ ਹੋ ਜਾਂਦਾ ਹੈ। ਆਓ ਫਿਰ ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।